ਭਾਰਤ ਆਪਣੀ ਫੌਜੀ ਸ਼ਕਤੀ ਨੂੰ ਲਗਾਤਾਰ ਵਧਾ ਰਿਹਾ ਹੈ ਤੇ ਹੁਣ ਵੀ ਭਾਰਤ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਦਰਅਸਲ ਭਾਰਤ ਨੇ ਵੀਰਵਾਰ ਨੂੰ ਅਗਨੀ ਪ੍ਰਾਈਮ ਮਿਜ਼ਾਈਲ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ ਹੈ। ਇਹ ਪ੍ਰੀਖਣ ਰੇਲ ਆਧਾਰਿਤ ਮੋਬਾਈਲ ਲਾਂਚਰ ਸਿਸਟਮ ਤੋਂ ਕੀਤਾ ਗਿਆ। ਅਗਨੀ ਪ੍ਰਾਈਮ ਮਿਜ਼ਾਈਲ ਦੇ ਵਿੱਚ 2000 ਕਿਲੋਮੀਟਰ ਤੱਕ ਦੀ ਰੇਂਜ ਵਾਲੀ ਮੱਧਮ ਦੂਰੀ ਦੀ ਸਟ੍ਰਾਈਕ ਸਮਰੱਥਾ ਹੈ। ਜੀ ਹਾਂ, DRDO ਨੇ ਇਸ ਨੂੰ ਓਡੀਸ਼ਾ ਦੇ ਚਾਂਦੀਪੁਰ ਤੋਂ ਇੱਕ ਰੇਲ ਮੋਬਾਈਲ ਲਾਂਚਰ ਤੋਂ ਲਾਂਚ ਕੀਤਾ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਸ ਪ੍ਰਾਪਤੀ ਦੇ ਲਈ DRDO ਨੂੰ ਵਧਾਈ ਵੀ ਦਿੱਤੀ ਹੈ। ਦਰਅਸਲ ਅਗਨੀ ਪ੍ਰਾਈਮ ਮਿਜ਼ਾਈਲ ਹੁਣ ਚੱਲਦੀ ਰੇਲਗੱਡੀ ਤੋਂ ਦੁਸ਼ਮਣਾਂ ਉੱਤੇ ਹਮਲਾ ਕਰਨ ਦੇ ਸਮਰੱਥ ਹੋਵੇਗੀ। ਇਸ ਦੀ ਰੇਂਜ 2000 ਕਿਲੋਮੀਟਰ ਹੈ। ਇਸ ਨੂੰ ਨਵਰਾਤਰੀ ਦੌਰਾਨ ਫੌਜ ਦੇ ਲਈ ਇੱਕ ਨਵੀਂ ਤਾਕਤ ਵਜੋਂ ਵੀ ਦੇਖਿਆ ਜਾ ਰਿਹਾ ਹੈ। ਇਹ ਮਿਜ਼ਾਈਲ ਹੁਣ ਦੁਸ਼ਮਣ ਦੇ ਲਈ ਇੱਕ ਨਵਾਂ ਖਤਰਾ ਬਣ ਜਾਵੇਗੀ। ਇਹ ਕਈ ਉੱਨਤ ਵਿਸ਼ੇਸ਼ਤਾਵਾਂ ਦੇ ਨਾਲ ਵੀ ਲੈਸ ਹੈ। ਇਹ ਮਿਜ਼ਾਈਲ ਮਿਜ਼ਾਈਲ ਲਾਂਚ ਟੈਕਨੋਲੋਜੀ ਦੇ ਵਿੱਚ ਨਵੀਨਤਮ ਹੈ, ਯਾਨੀ ਕਿ ਬਿਲਕੁਲ ਲੇਟੈਸਟ ਟੈਕਨੋਲੋਜੀ ਹੈ। ਅਗਨੀ ਪ੍ਰਾਈਮ ਭਾਰਤ ਦੀ ਸਾਇਲੈਂਟ ਸਟ੍ਰਾਈਕ ਮਿਜ਼ਾਈਲ ਹੈ, ਜੋ ਬਿਨਾਂ ਕਿਸੇ ਚੇਤਾਵਨੀ ਦੇ ਦੂਰੀ ਤੋਂ ਦੁਸ਼ਮਣ ਨੂੰ ਤਬਾਹ ਕਰਨ ਦੇ ਸਮਰੱਥ ਹੈ। ਇਹ ਇੱਕ ਪਰਮਾਣੂ ਹਥਿਆਰ ਚੁੱਕਣ ਦੇ ਲਈ ਤਿਆਰ ਕੀਤਾ ਗਿਆ ਹੈ, ਭਾਵ ਦੁਸ਼ਮਣ ਉੱਤੇ ਇਸ ਦਾ ਪ੍ਰਭਾਵ ਵਿਨਾਸ਼ਕਾਰੀ ਹੋ ਸਕਦਾ ਹੈ। ਇਹ ਮਿਜ਼ਾਈਲ ਇੱਕ ਵੱਡੇ ਮਜ਼ਬੂਤ ਡੱਬੇ ਦੇ ਵਿੱਚ ਰੱਖੀ ਗਈ ਹੈ। ਇਸ ਨੂੰ ਬਿਨਾਂ ਕਿਸੇ ਤਿਆਰੀ ਦੇ ਸਿੱਧੇ ਡੱਬੇ ਤੋਂ ਦਾਗਿਆ ਜਾ ਸਕਦਾ ਹੈ। ਇਹ ਮੌਸਮ ਪ੍ਰਤੀ ਰੋਧਕ ਵੀ ਹੈ।